ਜਦੋਂ ਜਵਾਨ ਅਵਸਥਾ ਹੋਈ ਤਾਂ ਉਹਨਾਂ ਨੇ ਬੀਬੀ ਨਾਨਕੀ ਨੂੰ ਮਿਲਣ ਦੀ ਤਿਆਰੀ ਕੀਤੀ ਸੁਲਤਾਨਪੁਰ ਲੋਧੀ ਨੂੰ। ਤੇ ਬਾਬਾ ਮਹਿਤਾ ਕਾਲੂ ਜੀ ਕਹਿਣ ਲੱਗੇ, ਜਦੋਂ ਬੀਬੀ ਨਾਨਕੀ ਨੂੰ ਮਿਲਣ ਵਾਸਤੇ ਚੱਲਿਆ ਨਾ, ਸੁਲਤਾਨਪੁਰ ਲੋਧੀ ਤੋਂ ਦਸ ਕੋਹ ਲਹਿੰਦੇ ਵਾਲੇ ਪਾਸੇ ਆਪਣਾ ਨਗਰ ਆਉਣਾ ਪੱਠੇ ਵਿੰਡਪੁਰ, ਉੱਥੇ ਆਪਣਾ ਬੇਦੀ ਭਾਈਚਾਰਾ ਵਸਦੇ ਆ ਤੇ ਉਹਨਾਂ ਨੂੰ ਮਿਲ ਕੇ ਆਉਣਾ ਕੀ ਹਾਲ ਹੈ। guru nanak dev ji ਭਾਈ ਬਾਲੇ ਤੇ ਮਰਦਾਨੇ ਸਮੇਤ ਇੱਥੇ ਜਦੋਂ ਆਏ, ਆਣ ਕੇ ਆਪਦੇ ਨਗਰ ਵਿੱਚ ਬੈਠ ਗਏ ਤੇ ਬੇਦੀਆਂ ਨੂੰ ਪਤਾ ਲੱਗ ਗਿਆ ਕਿ ਹੋ ਸਕਦਾ ਉਹਦੀ ਜਾਇਦਾਦ ਸੰਭਾਲਣ ਆ ਗਿਆ ਹੋਵੇ। ਉਹਨਾਂ ਆਉਂਦਿਆਂ ਨੇ ਮਹਾਰਾਜ ਨਾਲ ਝਗੜਾ ਆਰੰਭ ਕਰ ਦਿੱਤਾ ਗੁਰੂ ਨਾਨਕ ਦੇਵ ਦੇ ਨਾਲ। ਕਹਿੰਦੇ, ਨਾਨਕਾ ਤੂੰ ਸਾਡੀ ਕੁਲ ਨੂੰ ਲਾਜ ਲਾਤੀ, ਜਨਮ ਲੈ ਕੇ ਸਾਡੀ ਕੁਲ ਦੇ ਵਿੱਚ ਅਖੀਰੀ ਵੇਖ ਪਾ ਕੇ ਤੂੰ ਕਰਾਹ ਚਲਾ ਦਿੱਤਾ ਵਾ, ਪਰ ਅਸੀਂ ਤੇਰਾ ਸ਼ਰੀਕਾ ਬੇਦੀ ਭਾਈਚਾਰਾ, ਤੈਨੂੰ ਇੱਥੇ ਵੱਸਣ ਨਹੀਂ ਦੇਣਾ, ਹੁਣੇ ਇੱਥੋਂ ਅੱਗੇ ਚਲਿਆ ਜਾ। ਮਹਾਰਾਜ ਨੇ ਕਿਹਾ, ਭਾਈ ਬੇਦੀ ਪੁਰਸ਼ੋ, ਵਾਸਾ ਕਰਨ ਵਾਸਤੇ ਨਹੀਂ ਆਏ, ਅਸੀਂ ਦੋ ਚਾਰ ਦਿਨ ਇੱਥੇ ਰਹਿ ਕੇ ਚਲੇ ਜਾਵਾਂਗੇ, ਅਸੀਂ ਤਾਂ ਤੁਹਾਡਾ ਹਾਲ ਚਾਲ ਪੁੱਛਣ ਆਏ ਹਾਂ। ਜਦੋਂ ਦੋ ਚਾਰ ਦਿਨ ਦੀ ਗੱਲ ਕੀਤੀ, ਬੇਦੀ ਬੜੇ ਕ੍ਰੋਧਵਾਨ ਹੋਏ। ਕਹਿੰਦੇ, ਸਾਨੂੰ ਤੇਰੇ ਬਚਨਾਂ 'ਤੇ ਭਰੋਸਾ ਹੀ ਨਹੀਂ ਗਾ ਕਿ ਤੂੰ ਚਲੇ ਜਾਵੇਂਗਾ, ਤੂੰ ਹੁਣੇ ਹੀ ਇੱਥੋਂ ਉੱਠ ਕੇ ਚਲਿਆ ਜਾ, ਨਹੀਂ ਜਿੱਦਾਂ ਸਰੀਕਾ ਸਰੀਕਾ ਤੇ ਇੱਦਾਂ ਕੱਢਿਆ ਜਾਵੇਂਗਾ, ਤੈਨੂੰ ਦੀਵਾ ਨਹੀਂ ਇੱਥੇ ਬਾਲਣ ਦੇਣਾ। ਉਸ ਵੇਲੇ ਮਹਾਰਾਜ ਨੇ ਫਿਰ ਸੰਬੋਧਨ ਕਰਕੇ ਕਿਹਾ, ਹਮਰਾ ਦੀਵੜਾ ਸਦਾ ਰਹਾਏ, ਤੁਮਰਾ ਤੁਮ ਸਾਥ ਮਿਲ ਜਾਏ, ਔਰ ਉਜੜੇ ਕੇ ਕੋਈ ਨਾ ਪਾਵੇ। ਕਹਿੰਦੇ, ਸਮਾਂ ਆਵੇਗਾ ਸਾਡੀ ਜੋਤ ਸਦਾ ਜਗੇਗੀ, ਤੁਹਾਡਾ ਪਿੰਡ ਮਿੱਟੀ ਘੱਟੇ 'ਚ ਮਿਲ ਜਾਵੇਗਾ, ਤੁਸੀਂ ਕਿਤੇ ਦੂਰ ਜਾ ਕੇ ਵਸੋਗੇ। ਮਰਦਾਨਾ ਕਹਿੰਦਾ, ਮਹਾਰਾਜ ਪਿਤਾ ਨੇ ਹਾਲ ਚਾਲ ਪੁੱਛਣ ਵਾਸਤੇ ਭੇਜਿਆ ਸੀ, ਤੁਸੀਂ ਇਹਨਾਂ ਨਗਰ ਨੂੰ ਉਜਾੜਾ ਪਾ ਦਿੱਤਾ ਹੈ। ਕਹਿੰਦੇ, ਮਰਦਾਨਾ ਇਹ ਨਗਰ ਛੇਵੇਂ ਜਾਮੇ ਜਾਣ ਕੇ ਵਸਾਵਾਂਗੇ ਅਤੇ ਜਿੱਥੇ ਵੀ ਆਪਣੀ ਕੁਲ ਜਾਊਗੀ ਉੱਥੇ ਵਧੂਗੀ ਫੁੱਲੂਗੀ, ਉਹਨੂੰ ਚਾਰ ਚੰਨ ਲੱਗਣਗੇ। ਇਹ ਬਚਨ ਦੇ ਕੇ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਬੇਦੀਆਂ ਵਿੱਚ ਇੱਥੇ ਇੰਨਾ ਝਗੜਾ ਵੱਧ ਗਿਆ ਕਿ ਲੜ ਲੜ ਭਾਜੇ ਪੁਰ ਪੁਰ ਸੋਰਾ, ਸਾਰੇ ਬੇਦੀ ਪਿੰਡ ਛੱਡ ਕੇ ਕਿਤੇ ਦੂਰ ਜਾ ਵਸੇ, ਜਿਹਨਾਂ ਦੀ ਕੋਈ ਨਹੀਂ ਪਈ। ਇਹ ਘੁੱਗ ਵਸਦਾ ਨਗਰ ਥੇ ਹੋ ਗਿਆ। ਛੇਵੇਂ ਪਾਤਸ਼ਾਹ ਤੱਕ ਸਾਰੇ ਬੇਦੀ ਜਾ ਚੁੱਕੇ ਸਨ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨਗਰ ਚੋਹਲੇ ਸਾਹਿਬ ਨੂੰ ਤਾਰਦੇ ਹੋਏ ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸਨ। ਐਸ ਥੇ ਤੋਂ ਸਾਢੇ ਤਿੰਨ ਸੌ ਕਦਮ ਪਿੱਛੇ ਗੁਰਦੁਆਰਾ ਬਣਿਆ ਰੋੜੀ ਸਾਹਿਬ। ਉੱਥੇ ਜਦੋਂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਤਾਂ ਉੱਤਰ ਤੁੰਗਮ ਬੰਧਨ ਠਾਨੀ ਘੋੜੇ ਤੋਂ ਉਤਰ ਕੇ ਉਹਨਾਂ ਨੇ ਥੇਹ ਨੂੰ ਨਮਸਕਾਰ ਕੀਤੀ। ਕਿੰਨਾ ਸਮਾਂ ਉੱਥੇ ਬੈਠੇ ਰਹੇ। ਸਿੱਖਾਂ ਨੇ ਪੁੱਛਿਆ, ਮਹਾਰਾਜ ਤਾਂ ਥੇਹ ਨੂੰ ਕਿਉਂ ਨਮਸਕਾਰ ਕੀਤੀ ਹੈ? ਕਹਿੰਦੇ, ਭਾਈ ਥੇਹ ਨੂੰ ਨਮਸਕਾਰ ਨਹੀਂ ਕੀਤੀ, ਗੁਰੂ ਨਾਨਕ ਦੇਵ ਦੀ ਜਗਦੀ ਜੋਤ ਨੂੰ ਨਮਸਕਾਰ ਕੀਤੀ। ਆਖੋ ਸਤਿਨਾਮ ਸਾਢੇ ਤਿੰਨ ਸੌ ਕਦਮ ਤੋਂ ਨੰਗੇ ਪੈਰੀਂ ਚੱਲ ਕੇ ਇੱਥੇ ਆਏ, ਯਾਦਗਾਰ ਬਣਾਈ।
ਸ੍ਰੀ ਵਾਹਿਗੁਰੂ।
ਕਹਿੰਦੇ ਹੁਣ ਨਗਰ ਵਧੂ ਫੁੱਲੂਗਾ, ਇਹਨੂੰ ਚਾਰ ਚੰਨ ਲੱਗਣਗੇ। ਬੈਕ ਸਾਈਡ 'ਤੇ ਖੂਹ ਆ ਮਗਰਲੇ ਪਾਸੇ ਗੁਰਦੁਆਰੇ ਦੇ, ਜਿਹੜਾ ਬਾਬੇ ਮਹਿਤੇ ਕਾਲੂ ਦੀ ਜਨਮ ਦੀ ਖੁਸ਼ੀ ਬਾਬੇ ਸੇਵਾ ਰਾਮ ਨੇ ਲਵਾਇਆ ਸੀ। ਕਹਿੰਦੇ ਸਮਾਂ ਪਾ ਕੇ ਬੌਲੀ ਤਿਆਰ ਹੋਵੇਗੀ, ਇੱਥੇ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ ਤੇ ਕੋਹੜੇ ਵੀ ਰਾਜੀ ਹੋਣਗੇ, ਨਿੱਕੀਆਂ ਮੋਟੀਆਂ ਬਿਮਾਰੀਆਂ ਕਿਤੇ ਜਾਇਆ ਕਰਨਗੀਆਂ। ਉਹ ਖੂਹ ਸਾਹਿਬ ਪਿਛਲੇ ਪਾਸੇ ਦਰਬਾਰ ਸਾਹਿਬ ਦੇ ਆ। ਪਹਿਲਾ ਨਾਮ ਇਹਦਾ ਪੱਠੇ ਵਿੰਡਪੁਰ, ਮੌਜੂਦਾ ਨਾਮ ਗੁਰਦੁਆਰਾ ਡੇਰਾ ਸਾਹਿਬ ਜਨਮ ਸਥਾਨ ਬਾਬਾ ਮਹਿਤਾ ਕਲਿਆਣ ਜੀ ਦਾ। ਤੁਹਾਡੀ ਇਸ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਮਹਾਰਾਜ ਤੁਹਾਡੀਆਂ ਮਨੋਕਾਮਨਾ ਪੂਰੀਆਂ ਕਰੇ, ਚੜ੍ਹਦੀਆਂ।
ਕਰੇ ਸਾਰੀ ਸੰਗਤ ਪ੍ਰਸਾਦ ਲੈ ਕੇ, ਧਿਆਨ ਲੈ ਕੇ, ਖੂਹ ਸਾਹਿਬ ਦਾ ਜਲ ਲੈ ਕੇ ਜਾਓ, ਨਾਲੇ ਛਕਿਓ। ਮਹਾਰਾਜ ਤੁਹਾਡੀ ਯਾਤਰਾ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀਵਨ।
ਭਾਵੇਂ ਜਲ ਛਕੋ ਵੀ ਤੇ ਨਾ ਵੀ ਕਰ ਸਕਦੇ ਜੀ,
ਬੋਤਲਾਂ ਧੋ ਲਿਆਓ। देखना कितना दिखता है, कितना गहरा है।
ਤੁਸੀਂ ਜਲ ਛਕੋ। ਇੱਥੇ ਤੇ ਕਈਆਂ ਕੈਂਸਰਾਂ ਹੀ ਹੋ ਰਾਜੀ ਹੁੰਦੀ।